ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਵਾਲਾਂ ਵਾਲੀ ਪੱਗ। ਤੇ ਕਈ ਵੀਰਾਂ ਦੀ ਡਿਮਾਂਡ ਸੀ ਬਾਈ ਦੇਸੀ ਵਾਲ ਜਿਹੜਾ ਕਿ ਕਿਵੇਂ ਪਾਉਣਾ ਵੱਧ ਵਾਲ, ਉਹ ਆਪਾਂ ਇਸ ਵੀਡੀਓ ਵਿੱਚ ਜਿਹੜੀ ਪਾ ਕੇ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਲੜ ਲੈ ਕੇ ਆਉਣਾ, ਸਿੱਧੇ ਸੈਂਟਰ ਤੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਨੂੰ ਆਪਾਂ ਨੇ ਥੋੜੇ ਜ਼ਿਆਦਾ ਵਾਲ ਇਕੱਠੇ ਕਰ ਲੈਣੇ ਆ। ਵਾਲ ਜਿਹੜੇ ਜ਼ਿਆਦਾ ਇਕੱਠੇ ਇਕੱਠੇ ਕਰਕੇ ਤੇ ਲੜ ਨੂੰ ਅੱਧੀ ਅੱਧੀ ਗੱਲ ਢੱਕ ਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੋਡ ਕਰਕੇ ਤੇ ਅਸੀਂ ਉਹਦੇ ਜਿਹੜੇ ਆਪਾਂ ਵਾਲ ਨੇ ਉਹ ਲੋਡ ਕਰਕੇ, ਜਿਹੜਾ ਆਪਾਂ ਲੜ ਲੋਡ ਕਰਕੇ ਤੇ ਸੈੱਟ ਕਰਕੇ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਵਕਤ ਪਿੰਚ ਕਰਕੇ, ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਹਨ। ਤੇ ਦੋ ਹੀ ਪੱਲੇ ਇਕੱਠੇ ਕਰਕੇ ਤੇ ਪਹਿਲੇ ਦੂਜੇ ਪੱਲੇ 'ਚ ਜਿਹੜੇ ਆਪਾਂ ਵਾਲ ਨੇ ਪਾਉਣੇ ਹਨ ਤੇ ਦੋ ਹੀ ਪੱਲੇ ਜਿਹੜੇ ਆਪਾਂ ਜ਼ਿਆਦਾ ਨੇ ਉਹ ਵਾਲ ਪਾ ਸਕਦੇ ਹਾਂ। ਤੇ ਉਂਗਲੀ ਦੇ ਅੰਗੂਠੇ ਜਿਹੜੇ ਆਪਾਂ ਵਾਲ ਨੂੰ ਇਕੱਠੇ ਕਰਕੇ ਜਿੱਥੇ ਆਪਣਾ ਪਹਿਲਾਂ ਲਾਇਆ ਸੀ ਉਹਦੇ ਜਿੱਥੇ ਆਪਣੇ ਵਾਲ ਮੁੱਕ ਜਾਣਗੇ ਪਹਿਲਾਂ ਦੇ, ਉੱਥੇ ਆਪਾਂ ਵਾਲਾਂ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸੰਘਣੀ ਕਰਕੇ ਤੇ ਵਾਲ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੂੰ ਸੈੱਟ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਲਗਾਉਣਾ ਹੈ। ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਸੈੱਟ ਕਰਕੇ ਤੇ ਸਾਫ਼ ਕਰਕੇ ਵਾਲ ਪਾ ਕੇ ਜਿਹੜਾ ਆਪਾਂ ਉਹਦੇ ਵਿੱਚ ਤੇ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਪਿੰਚ ਕਰਕੇ, ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਇਕੱਠੇ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਚੰਗੀ ਤਰ੍ਹਾਂ ਆਪਾਂ ਜਿੱਥੇ ਆਪਾਂ ਪਹਿਲਾਂ ਲਾਈ ਸੀ ਉੱਤੋਂ, ਉਹ ਤੋਂ ਥੋੜ੍ਹਾ ਜਿਹਾ ਥੱਲੇ ਰੱਖ ਕੇ ਜਿਹੜਾ ਆਪਾਂ ਲੜ ਨੂੰ ਉਹਦਾ ਫਾਸਲਾ ਜਿਹੜਾ ਸੈੱਟ ਕਰਕੇ ਤੇ ਲੜ ਨੂੰ ਅੱਖ ਤੱਕ ਖੋਲ੍ਹ ਲੈਣਾ, ਅੱਖ ਤੱਕ ਖੋਲ੍ਹ ਕੇ ਦੋ ਹੀ ਪੱਲੇ ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਹਿਲੇ ਪੱਲੇ 'ਚ ਵਲ ਪਾਉਣੇ ਹਨ। ਤੇ ਪਹਿਲੇ ਪੱਲੇ ਜਿਹੜੇ ਵਾਲ ਨੂੰ ਇਕੱਠੇ ਕਰਕੇ ਦੂਜੇ ਪੱਲੇ ਜਿਹੜੇ ਆਪਣੇ ਵਾਲ ਪਏ ਹੁੰਦੇ ਨੇ ਉਹਨਾਂ ਨੂੰ ਆਪਾਂ ਲੋਡ ਕਰਕੇ ਤੇ ਇੱਕ ਨੋਕ ਸੈੱਟ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਨਾਲ ਦੀ ਨਾਲ ਵਾਲ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਉਂਗਲੀ ਤੇ ਅੰਗੂਠੇ ਜਿਹੜੇ ਆਪਣੇ ਵਾਲ ਨੇ ਉਹ ਸੈੱਟ ਕਰਨੇ ਹਨ। ਜਿੰਨੇ ਆਪਣੇ ਜਿਹੜੇ ਹੱਥਾਂ ਨਾਲ ਵਾਲ ਪੈ ਸਕਦੇ ਹਨ, ਓਨੇ ਵਾਲ ਜਿਹੜੇ ਆਪਾਂ ਹੱਥਾਂ ਨਾਲ ਪਾ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਸੈੱਟ ਕਰਕੇ ਤੇ ਵਾਲ ਨੂੰ ਲੋਡ ਕਰਕੇ ਜਿਹੜਾ ਆਪਾਂ ਲੜ ਲੋਡ ਕਰਕੇ ਸੈੱਟ ਕਰਕੇ ਲਗਾਉਣਾ ਹੈ। ਤੇ ਚੰਗੀ ਤਰ੍ਹਾਂ ਨਾਲ ਲੜ ਲੋਡ ਕਰਕੇ ਸੈੱਟ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਉਂਗਲੀ ਦਾ ਥੱਲੇ ਰੱਖ ਕੇ, ਬੰਦ ਪਾਸੇ ਉੱਤੇ ਰੱਖ ਕੇ, ਦੋ ਪੱਲੇ ਇਕੱਠੇ ਕਰਕੇ ਤੇ ਚਾਰ ਉਂਗਲ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਚਾਰ ਉਂਗਲ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਹਿਲੇ ਪੱਲੇ ਵਿੱਚ ਜਿਹੜਾ ਆਪਾਂ ਵਾਲ ਨੂੰ ਸੈੱਟ ਕਰਨੇ ਹਨ ਤੇ ਆਪਣੇ ਪਹਿਲੇ ਪੱਲੇ ਵਾਲ ਪਾ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਤੇ ਜਿੱਥੇ ਆਪਾਂ ਲੜ ਲਾਈ ਸੀ ਉੱਥੇ ਜਿਹੜਾ ਆਪਾਂ ਲੜ ਨੂੰ ਰੱਖ ਕੇ ਜਿੱਥੇ ਆਪਣੇ ਪਹਿਲੇ ਲੜ ਦੇ ਵਾਲ ਮੁੱਕਦੇ ਹੋਣਗੇ ਉੱਥੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਸੈੱਟ ਕਰਕੇ ਲਗਾ ਦੇਣਾ ਹੈ। ਚੰਗੀ ਤਰ੍ਹਾਂ ਆਪਾਂ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਤੇ ਵਾਲ ਨੂੰ ਸੈੱਟ ਕਰਕੇ ਜਿਹੜਾ ਆਪਣੀ ਸ਼ੇਪ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਨਾਲ ਦੀ ਨਾਲ ਪੱਗ ਪੈਨ ਜਿਹੜੇ ਆਪਣੇ ਵਾਲ ਨੇ ਉਹ ਸੰਘਣੇ ਕਰ ਲੈਣੇ ਹਨ। ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ ਫੇਸਬੁੱਕ ਤੇ ਨਵੇਂ ਹਨ, ਉਹ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਨਾਲ ਦੀ ਨਾਲ ਜਿਹੜੇ ਆਪਣੇ ਵਾਲ ਨੇ ਉਹ ਸੈੱਟ ਕਰੀ ਜਾਣੇ ਆ। ਜਿਹੜੇ ਤੁਸੀਂ ਵਾਲ ਨੇ ਉਹ ਸੰਘਣੇ ਕਰਨ ਲਈ ਤੁਸੀਂ ਸੂਈ ਜਾਂ ਪੱਗ ਪਿੰਨ ਜਾਂ ਆਪਣੇ ਜਿਹੜਾ ਬਾਜ ਹੁੰਦਾ ਉਹਨਾਂ ਨਾਲ ਜਿਹੜਾ ਤੁਸੀਂ ਸੰਘਣੇ ਕਰ ਸਕਦੇ ਹੋ। ਤੇ ਕਿਰਪਾ ਕਰਕੇ ਜਿਨ੍ਹਾਂ ਵੀਰਾਂ ਨੂੰ ਪੱਗ ਪਿੰਨ ਨਹੀਂ ਫੇਰਨ ਜਾਂ ਸੂਈ ਨਹੀਂ ਫੇਰੀ ਹੁੰਦੀ, ਉਹ ਪਲੀਜ਼ ਜਿਹੜੇ ਆਪਣੇ ਪੱਗ ਪਿੰਨ 'ਚ ਸੂਈ ਨਾ ਫੇਰਨ। ਉਹਨਾਂ ਦਾ ਕੀ ਆ, ਜਿਹੜੇ ਆਪਣੀ ਪੱਗ ਵਿੱਚ ਟੋਕ ਲੱਗਣ ਦਾ ਡਰ ਰਹਿ ਜਾਂਦਾ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਅਗਲਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰਕੇ ਤੇ ਪਹਿਲੇ ਪੱਲੇ ਨੂੰ ਥੋੜ੍ਹਾ ਜਿਹਾ ਹਾਫ ਫੋਲਡ ਕਰਾਂਗੇ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਲੋਡ ਕਰਕੇ ਤੇ ਚਾਰਾਂ ਦੇ ਜਿਹੜਾ ਲੜ ਨੂੰ ਉੱਤੇ ਸੈੱਟ ਕਰਕੇ ਤੇ ਆਪਣੀ ਜਿਹੜੀ ਸੱਜੀ ਸਾਈਡ ਤੋਂ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਤੇ ਨਾਲ ਦੀ ਨਾਲ ਬਾਕੀ ਵਾਲ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਅੱਖ ਲਵੇ ਥੋੜ੍ਹਾ ਜਿਹਾ ਆਪਾਂ ਲੜ ਨੂੰ ਫੋਲਡ ਕਰਾਂਗੇ ਤਾਂ ਜਿਹੜਾ ਉਸ ਵਿੱਚ ਥੋੜ੍ਹਾ ਕੱਸ ਪੈ ਸਕੇ। ਤੇ ਫਿਰ ਜਿਹੜਾ ਲੜ ਨੂੰ ਇੱਕ ਵਾਰ ਨੱਕ ਦੇ ਜਿਹੜਾ ਆਪਾਂ ਲੜ ਨੂੰ ਫੋਲਡ ਕਰ ਦੇਣਾ ਹੈ। ਨੱਕ ਦੇ ਜਿਹੜਾ ਆਪਾਂ ਲੜ ਨੂੰ ਫੋਲਡ ਕਰਕੇ ਆਪਣੀ ਜਿਹੜੀ ਸ਼ੇਪ ਉਹ ਸੈੱਟ ਕਰਕੇ ਤੇ ਲੜ ਨੂੰ ਡਬਲ ਫੋਲਡ ਕਰਕੇ ਲਗਾਵਾਂਗੇ ਤਾਂ ਜਿਹੜਾ ਆਪਣਾ ਲੜ ਖਿਸਕੇ ਨਾ ਤੇ ਲੜ ਸਾਫ਼ ਰਹੇ। ਤੇ ਆਪਣੀ ਜਿਹੜੀ ਸ਼ੇਪ ਉਹ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਜਿਹੜਾ ਲੋਡ ਕਰਕੇ ਤੇ ਸੈੱਟ ਕਰਕੇ ਲਗਾਉਣਾ ਹੈ ਲੜ ਨੂੰ। ਤੇ ਨਾਲ ਨਾਲ ਬਾਕੀ ਵਾਲ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿਹੜੇ ਵੀਰਾਂ ਨੂੰ ਵਾਲਾਂ ਵਾਲੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ। ਤੇ ਬਾਅਦ ਵਿੱਚ ਆਪਣਾ ਜਿਹੜਾ ਲੜਾਂ 'ਚ ਵਾਲ ਪਾਏ ਸੀ, ਜਿਹੜੇ ਆਪਣੇ ਲੜ ਸੀ ਉਹਨਾਂ 'ਚ ਆਪਾਂ ਜਿਹੜੇ ਵਾਲ ਪਾਏ ਸੀ ਉਹਨਾਂ ਨੂੰ ਸੈੱਟ ਕਰ ਲੈਣਾ। ਤੇ ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਜਿਹੜਾ ਜਿੱਥੇ ਆਪਾਂ ਪੰਜਵਾਂ ਲੜ ਫੋਲਡ ਕਰੀਏ ਤਾਂ ਥੋੜ੍ਹਾ ਗਾਹਾਂ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਜਿੱਥੇ ਆਪਾਂ ਪੰਜਵਾਂ ਲੜ ਫੋਲਡ ਕਰੀਏ ਉੱਥੇ ਥੋੜ੍ਹੇ ਜਿਹੜੇ ਵਾਲ ਹੋਣੇ ਆ ਉਹਨਾਂ ਨੂੰ ਆਪਾਂ ਥੱਲੇ ਵੱਲ ਖਿੱਚਣਾ ਹੈ ਤਾਂ ਜਿਹੜਾ ਆਪਣਾ ਬਾਅਦ ਵਿੱਚ ਦਿੱਕਤ ਨਾ ਆਵੇ ਬਾਜ ਨਾਲ ਕੱਢਣ ਨਾਲ। ਤੇ ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ ਤੋਂ ਥੋੜ੍ਹੀ ਚੌੜਾਈ ਤੋਂ ਲੈ ਕੇ ਮੂਹਰੇ ਜਾ ਕੇ ਜਿਹੜੀ ਉਹਦੀ ਚੌੜਾਈ ਘਟਾ ਦੇਣੀ ਹੈ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਸੈੱਟ ਕਰਕੇ ਤੇ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਸਾਫ਼ ਕਰਕੇ ਜਿਹੜਾ ਤੁਸੀਂ ਲੜ ਉਹ ਵਾਲਾਂ ਵਾਲਾ ਲਗਾ ਸਕਦੇ ਹੋ, ਤੁਹਾਡੇ ਡਿਪੈਂਡ ਆ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਫਿਰ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਸਾਫ਼ ਕਰ ਲੈਣਾ ਹੈ। ਜਿੰਨਾ ਆਪਾਂ ਪਹਿਲਾ ਲੜ ਅੱਖ ਤੇ ਰੱਖਿਆ ਸੀ, ਓਨਾ ਆਪਾਂ ਲੜ ਅੱਖ ਤੇ ਰੱਖ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਉਸ ਵਿੱਚ ਬਰੀਕ ਤੋਂ ਬਰੀਕ ਵਾਲ ਕੱਢ ਕੇ ਤੇ ਫਿਰ ਆਪਾਂ ਜਿਹੜਾ ਪੱਗ ਪੈਂਦੇ ਥੱਲੇ ਰੱਖ ਕੇ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ ਹੈ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੋਡ ਕਰਕੇ ਤੇ ਜਿੰਨੇ ਵਾਲ ਪੈਂਦੇ ਉਹਨਾਂ ਨੂੰ ਆਪਾਂ ਲੋਡ ਕਰਕੇ ਤੇ ਜਿਹੜੇ ਆਪਣੇ ਥਰੈਡ ਬਾਹਰ ਆ ਜਾਂਦੇ ਆ ਉਹਨਾਂ ਨੂੰ ਆਪਾਂ ਥੋੜ੍ਹਾ ਫੋਲਡ ਕਰ ਦਾਂਗੇ ਤਾਂ ਜਿਹੜਾ ਆਪਣੇ ਥਰੈਡ ਨੇ ਉਹ ਅੰਦਰ ਹੋ ਜਾਣ। ਤੇ ਲੜ ਨੂੰ ਇੱਕ ਵਾਰ ਦੱਬ ਕੇ ਗਾਹਾਂ ਜਿਹੜਾ ਗਾਹਾਂ ਤੱਕ ਜਿਹੜਾ ਆਪਾਂ ਲੜ ਨੂੰ ਦਬਾ ਦੇਣਾ ਹੈ।
ਜੇ ਤੁਹਾਡਾ ਲੜ ਘਟ ਜਾਂਦਾ ਹੈ ਤਾਂ ਖਿਸਕੀ ਜਾਂਦਾ ਹੁੰਦਾ ਹੈ, ਤੁਸੀਂ ਇੱਕ ਜਾਂ ਦੋ ਪੱਗ ਵਿੱਚ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਜਿਹੜੇ ਉੱਤੇ ਵਾਲ ਰਹਿੰਦੇ ਉਹਨਾਂ ਨੂੰ ਆਪਾਂ ਬਾਹਰ ਨਾਲ ਕੱਢ ਲੈਣਾ ਹੈ ਤੇ ਜਿਹੜੀ ਸ਼ੇਪ ਆ ਉਹ ਆਪਾਂ ਸੈੱਟ ਕਰ ਲੈਣੀ ਹੈ। ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ ਫੇਸਬੁੱਕ ਤੇ ਨਵੇਂ ਹਨ, ਉਹ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੀ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਾਈ ਸੀ ਸੈਂਟਰ ਚੋਂ, ਉਹਨੂੰ ਆਪਾਂ ਬੈਕ ਤੋਂ ਖਿੱਚਣਾ ਹੈ। ਇੱਕ ਗੱਲ ਦਾ ਧਿਆਨ ਰੱਖਿਓ ਵੀ ਜਿਹੜਾ ਆਪਣਾ ਪਹਿਲਾ ਲੜ ਆ ਉਹ ਫਰੰਟ ਤੋਂ ਖਿਸਕੇ ਨਾ। ਤੇ ਫਿਰ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਕੇ ਤੇ ਜਿੱਥੇ ਵੀ ਸਾਰਾ ਰਹਿੰਦਾ, ਉੱਥੋਂ ਆਪਾਂ ਡਬਲ ਸ਼ੀਸ਼ਿਆਂ ਦੇ ਕੇ ਜਾਂ ਹੱਥ ਨਾਲ ਮਹਿਸੂਸ ਕਰਕੇ ਜਿਹੜਾ ਆਪਾਂ ਸਾਰਾ ਕਵਰ ਕਰਨਾ ਹੈ। ਜਿਹੜਾ ਆਪਾਂ ਹੱਥ ਨਾਲ ਮਹਿਸੂਸ ਕਰਕੇ ਜਿਹੜਾ ਆਪਾਂ ਸਾਰਾ ਕਵਰ ਕਰਨਾ ਹੈ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਚਾਰੇ ਪਾਸੇ ਜਿਹੜਾ ਆਪਾਂ ਸਾਰਾ ਕਵਰ ਕਰਕੇ ਤੇ ਬਾਅਦ ਨਾਲ ਜਿਹੜਾ ਆਪਾਂ ਸਾਰਾ ਚੰਗੀ ਤਰ੍ਹਾਂ ਟਾਈਟ ਕਵਰ ਕਰ ਲੈਣਾ ਹੈ। ਉਂਗਲੀਆਂ ਜਿਹੜਾ ਪਹਿਲਾਂ, ਸਭ ਤੋਂ ਪਹਿਲਾਂ ਆਪਾਂ ਉਂਗਲੀਆਂ ਨਾਲ ਦੱਬਣਾ ਸਿਰ ਨੂੰ, ਜਿੱਥੋਂ ਕਿਤੇ ਸਨਗ ਰਹਿੰਦਾ ਉੱਥੋਂ ਆਪਾਂ ਜਿਹੜਾ ਸਿਰ ਨੂੰ ਖਿੱਚ, ਬੈਕ ਤੋਂ ਲੜ ਨੂੰ ਖਿੱਚਣਾ ਤੇ ਫਿਰ ਦੁਬਾਰਾ ਜਿਹੜਾ ਉਂਗਲੀਆਂ ਨਾਲ ਦੱਬ ਕੇ ਜਿਹੜਾ ਸਿਰ ਕਵਰ ਕਰਨਾ। ਉੱਤੇ ਲੜ ਨੂੰ ਜਿਹੜੇ ਆਪਾਂ ਹੱਥ ਨਾਲ ਸੈੱਟ ਕਰ ਲੈਣਾ ਨਾ ਤੇ ਬਾਅਦ ਵਿੱਚ ਉਹਨਾਂ ਦੀ ਸਫਾਈ ਕਰ ਲੈਣੀ ਹੈ ਤੁਸੀਂ ਇਹ ਡਬਲ ਸ਼ੀਸ਼ਿਆਂ ਦੇਖ ਕੇ। ਜਿਹੜਾ ਆਪਾਂ ਬੈਕ ਲੜ ਲਾਉਣਾ, ਉਹਦੇ ਅੱਧਾ ਕੱਪ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਲਗਾ ਦੇਣਾ। ਜਲਦੀ ਹੁਣ ਲੈ ਕੇ ਹਾਜ਼ਰ ਹੁੰਦੇ ਆ। ਵੀਡੀਓ ਦੇਖਣ ਲਈ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਦੀ ਨਾਲ ਬਾਕੀ ਆਪਾਂ ਵੀਡੀਓ ਸੈਟਿੰਗ ਕਰਕੇ ਤੇ ਬਾਕੀ ਨੂੰ ਫਾਈਨਲ ਟੱਚ ਦੇ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।